ਵਿਦੇਸ਼ ਭੇਜਣ ਦਾ ਰੁਝਾਨ ਅੱਜ ਕੱਲ੍ਹ ਨੌਜਵਾਨਾਂ ਦੇ ਵਿੱਚ ਬਹੁਤ ਜ਼ਿਆਦਾ ਹੈ। ਕੁਝ ਲੋਕ ਠੱਗੀ ਦਾ ਸ਼ਿਕਾਰ ਹੋ ਜਾਂਦੇ ਨੇ, ਕੁਝ ਲੋਕ ਜਾ ਕੇ ਵਾਪਸ ਆ ਜਾਂਦੇ ਨੇ, ਪਰ ਕਈ ਲੋਕਾਂ ਦੇ ਨਾਲ ਅਜਿਹੀ ਠੱਗੀ ਹੁੰਦੀ ਹੈ ਜੋ ਸਾਰੀ ਜ਼ਿੰਦਗੀ ਭੁਲਾ ਨਹੀਂ ਸਕਦੇ। ਕੁਝ ਅਜਿਹਾ ਹੀ ਮਾਮਲਾ ਮੋਗਾ ਦੇ ਨਿਹਾਲ ਸਿੰਘ ਵਾਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਸਾਬਕਾ ਕਾਂਗਰਸੀ ਆਗੂ ਇੰਦਰਜੀਤ ਸਿੰਘ ਗਰਗ ਨੇ ਮੋਗਾ ਤੋਂ ਇੱਕ ਅਜੇ ਗਾਂਧੀ, ਜੋ ਕਿ ਬਾਘਾ ਪੁਰਾਣਾ ਦੇ ਵਿੱਚ ਡ੍ਰੀਮ ਬਿਲਡਰਸ ਇਮੀਗ੍ਰੇਸ਼ਨ ਦੇ ਨਾਮ ਤੋਂ ਵਿਦੇਸ਼ ਭੇਜਣ ਦਾ ਕੰਮ ਕਰਦਾ ਹੈ, ਤਾਂ ਉਸ ਦੇ ਖਿਲਾਫ ਸ਼ਿਕਾਇਤ ਦਿੱਤੀ ਹੈ। ਉਹਨਾਂ ਨੇ ਲਿਖਿਆ ਕਿ ਉਹਨਾਂ ਦੇ ਬੇਟੇ ਅਭਿਨਵ, ਉਹਨਾਂ ਦੀ ਨੂੰਹ ਰਾਣੀ ਸੋਹਨ ਜਿੰਦਲ ਅਤੇ ਉਹਨਾਂ ਦੇ ਦੋ ਬੱਚੇ ਸਾਵਨੀ ਗਰਗ ਅਤੇ ਨੀਤੀਆਂ ਗਰਗ ਨੂੰ ਕੈਨੇਡਾ ਭੇਜਣ ਦੇ ਨਾਤੇ ਪੀਆਰ ਦਿਵਾਉਣ ਦੇ ਲਈ ਉਸਨੇ ਡ੍ਰੀਮ ਬਿਲਡਰਸ ਇਮੀਗ੍ਰੇਸ਼ਨ ਬਾਘਾ ਪੁਰਾਣਾ ਦੇ ਨਾਲ ਗੱਲਬਾਤ ਕੀਤੀ ਅਤੇ ਉੱਥੇ ਹੀ ਇਮੀਗ੍ਰੇਸ਼ਨ ਦੇ ਮਾਲਕ ਨਵਜੋਤ ਬਰਾੜ ਨੇ ਉਹਨਾਂ ਨੂੰ ਕਿਹਾ ਕਿ ਫੈਮਿਲੀ ਨੂੰ ਉੱਥੇ ਬਿਜ਼ਨਸ ਕਰਵਾਉਣ ਦੇ ਲਈ ਪੀਆਰ ਕਰਵਾ ਦੇਵੇਗਾ, ਪਰ ਇਸ ਦੇ ਲਈ ਇੱਕ ਕਰੋੜ ਛਿਆਸੀ ਲੱਖ ਰੁਪਏ ਲੱਗਣਗੇ। ਉੱਥੇ ਇੰਦਰਜੀਤ ਨੇ ਆਪਣੀ ਫਰਮ ਦੇ ਅਕਾਊਂਟ ਤੋਂ ਅਲੱਗ-ਅਲੱਗ ਸਮੇਂ ਤੋਂ ਚੈੱਕ ਦੇ ਨਾਲ ਉਹਨਾਂ ਨੂੰ ਪੇਮੈਂਟ ਕਰਾ ਦਿੱਤੀ। ਕਈ ਵਾਰ ਚੱਕਰ ਲਗਾਉਣ ਦੇ ਬਾਵਜੂਦ ਡ੍ਰੀਮ ਬਿਲਡਰਸ ਇਮੀਗ੍ਰੇਸ਼ਨ ਨੇ ਉਹਨਾਂ ਨੂੰ ਨਾ ਤਾਂ ਪੈਸੇ ਦਿੱਤੇ, ਨਾ ਹੀ ਵੀਜ਼ਾ ਲਗਵਾ ਕੇ ਦਿੱਤਾ। ਉੱਥੇ ਹੀ ਐਸਐਸਪੀ ਨੇ ਇਸ ਦੀ ਜਾਂਚ ਕੀਤੀ ਤਾਂ ਜਾਂਚ ਐਸਪੀਡੀ ਬਾਲਕ੍ਰਿਸ਼ਨ ਸਿੰਗਲਾ ਨੂੰ ਸੌਂਪੀ ਗਈ, ਤਾਂ ਪੂਰੀ ਜਾਂਚ ਕਰਨ ਦੇ ਬਾਵਜੂਦ ਪੁਲਿਸ ਨੇ ਦੇਖਿਆ ਕਿ ਡ੍ਰੀਮ ਬਿਲਡਰਸ ਦੇ ਮਾਲਕ ਨਵਜੋਤ ਬਰਾੜ ਅਤੇ ਨਵਜੋਤ ਬਰਾੜ ਦੇ ਪਿਤਾ ਕੁਲਦੀਪ ਸਿੰਘ ਅਤੇ ਉਸ ਦੀ ਪਤਨੀ ਪ੍ਰਿਤਪਾਲ ਕੌਰ ਨੂੰ ਅਲੱਗ-ਅਲੱਗ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰਕੇ ਦੋਸ਼ੀ ਪਾਇਆ ਗਿਆ ਹੈ। ਤਾਂ ਪੁਲਿਸ ਨਵਜੋਤ ਸਿੰਘ ਬਰਾੜ ਨੂੰ ਗ੍ਰਿਫਤਾਰ ਕਰ ਚੁੱਕੀ ਹੈ ਅਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਰ, ਇੱਕ ਡ੍ਰੀਮ ਬਿਲਡਰ ਨਾਮ ਇਮੀਗ੍ਰੇਸ਼ਨ ਦੇ ਉੱਪਰ ਇੱਕ ਮੁਕੱਦਮਾ ਦਰਜ ਹੋਇਆ, ਕੀ ਕਾਰਵਾਈ ਕੀਤੀ ਹੈ ਉਹਦੇ ਤੇ? ਕਿੰਨੇ ਪੈਸਿਆਂ ਦੀ ਠੱਗੀ ਹੋਈ ਹੈ? ਕੀ ਕਾਰਨ ਉਹਦਾ?
ਇਹਦੇ 'ਚ ਇੰਦਰਜੀਤ ਸਿੰਘ ਗਰਗ ਸਨ of Ami Chand, ਵਾਸੀ ਨਿਹਾਲ ਸਿੰਘ ਵਾਲਾ ਨੇ ਇੱਕ ਦਰਖਾਸਤ ਐਸਐਸਪੀ ਸਾਹਿਬ ਮੋਗਾ ਦੇ ਦਿੱਤੀ ਸੀ, ਜਿਹਦੀ ਪੜਤਾਲ ਐਸਪੀ ਡੀ ਸਾਹਿਬ ਨੇ ਕੀਤੀ ਹੈ। ਉਹਦੇ ਵਿੱਚ ਪੜਤਾਲ ਤੋਂ ਪਾਇਆ ਗਿਆ ਐਫ ਆਈ ਆਰ ਨੰਬਰ ਜਿਹੜੀ ਇੱਕ ਸੌ ਸੱਤ ਅੰਡਰ ਸੈਕਸ਼ਨ ਤਿੰਨ ਸੌ ਅਠਾਰਾਂ ਚਾਰ, ਤਿੰਨ ਸੌ ਛੱਤੀ ਦੋ, ਤਿੰਨ ਸੌ ਛੱਤੀ ਤਿੰਨ, ਤਿੰਨ ਸੌ ਚਾਲੀ ਦੋ, ਇਕਾਹਠ ਦੋ ਬੀ ਐਨ ਐਸ ਦੇ ਅਧੀਨ ਜਿਹੜਾ ਪਰਚਾ ਦਰਜ ਕੀਤਾ ਗਿਆ ਥਾਣਾ ਨਿਹਾਲ ਸਿੰਘ ਵਾਲਾ।
ਕਿੰਨੇ ਜਣਿਆਂ ਖਿਲਾਫ ਮੁਕੱਦਮਾ ਦਰਜ?
ਇਹ ਅਹ, ਪਰਚਾ ਤਿੰਨ ਬੰਦਿਆਂ ਦੇ ਖਿਲਾਫ ਕੀਤਾ ਗਿਆ, ਜਿਹੜਾ ਇੱਕ ਤਾਂ ਮਾਲਕ ਹੈ ਉਹਦੇ ਖਿਲਾਫ ਕੀਤਾ ਗਿਆ ਤੇ ਇਹਨਾਂ ਚੋਂ ਜਿਹੜਾ ਇੱਕ ਬੰਦਾ ਅਰੈਸਟ ਕਰ ਲਿਆ, ਜਿਹੜਾ ਡ੍ਰੀਮ ਬਿਲਡਰਜ਼ ਇਮੀਗ੍ਰੇਸ਼ਨ ਦਾ ਮਾਲਕ ਆ ਉਹ ਗ੍ਰਿਫਤਾਰ ਕਰ ਲਿਆ। ਜਿਹੜੇ ਦੂਸਰੇ ਦੋ ਨੇ ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰ ਲਵਾਂਗੇ।
ਕਿੰਨੇ ਪੈਸਿਆਂ ਦੀ ਠੱਗੀ ਹੋਈ ਹੈ ਜੀ?
ਇਹ ਜਿਹੜੀ ਠੱਗੀ ਹੈ, ਇਹ ਬਾਹਰ ਭੇਜਣ ਦੇ ਨਾਂ ਤੇ, ਕੈਨੇਡਾ ਭੇਜਣ ਦੇ ਨਾਂ ਤੇ ਇੱਕ ਕਰੋੜ ਛਿਆਸੀ ਲੱਖ ਦੀ ਜਿਹੜੀ ਠੱਗੀ ਮਾਰੀ ਹੈ।
ਤੇ ਅੱਗੇ ਤੋਂ ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅੱਗੇ ਹੁਣ ਜਿਹੜੇ ਦੂਸਰੇ ਨੇ ਉਹਨਾਂ ਦੀ ਗ੍ਰਿਫਤਾਰੀ ਅਸੀਂ ਜਲਦੀ ਕਰ ਲਵਾਂਗੇ।
ਕੀ ਇਹ ਉਹਨਾਂ ਇਹਨਾਂ ਨਾਲ ਕੋਈ ਹੋਰ ਵੀ ਬੰਦੇ ਰਲੇ ਨੇ ਕਿ ਇਕੱਲੇ ਹੀ ਇਹ ਇਹੀ ਸੀ?
ਨਹੀਂ, ਫਿਲਹਾਲ ਤਾਂ ਇਹੀ ਨੇ, ਜੇ ਕੋਈ ਬਾਅਦ ਦੇ ਵਿੱਚ ਪਤਾ ਲੱਗਦਾ ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਊ।